Hoshiarpur ਦੇ ਪਿੰਡ ਡਾਰਾ ਤੋਂ ਦੇਖ ਰਹੇ ਹੋ ਤੁਸੀਂ jan punjabi news ਦੀ ਵਿਸ਼ੇਸ਼ ਰਿਪੋਰਟ। ਇਹ ਪਿੰਡ ਦਾ ਮਾਮਲਾ ਜੀ?
ਪਿੰਡ ਡਾਡਾ ਜੀ।
ਤੇ ਸਰ, ਕੀ ਮਾਮਲਾ ਜਿਹੜਾ ਤੁਹਾਡੀ ਜਿਹੜੀ ਜ਼ਮੀਨ ਦੀ ਜਿਹੜੀ ਕੰਧ ਢਾਹ ਦਿੱਤੀ ਗਈ ਆ, ਕ- ਕਿੱਥੋਂ ਕਿੱਥੋਂ ਕੋਰਟ ਦੇ ਵਿੱਚੋਂ ਤੁਸੀਂ ਜਿੱਤ ਪ੍ਰਾਪਤ ਕੀਤੀ ਜੀ?
ਮਹਾਰਾਜ, ਅਸੀਂ ਨਾ ਸਾਡਾ ਇਹ ਦੋ ਹਜ਼ਾਰ ਚੌਦਾਂ ਦੇ ਵਿੱਚ ਇਹਨੇ ਸਾਡੇ ਬੰਦੇ ਤੇ ਕੇਸ ਕੀਤਾ ਸਾਡੇ ਤੇ ਵੀ ਮੇਰੀ ਜ਼ਮੀਨ ਇੱਧਰ ਨਿਕਲਦੀ ਆ। ਇਹਨੇ ਸਾਡੇ ਤੇ ਕੇਸ ਕੀਤਾ ਚੌਦਾਂ ਚ, ਅਸੀਂ ਉਹ ਉੱਨੀ ਚ ਜਿੱਤ ਗਏ। ਉੱਨੀ ਚ ਜਿੱਤਣ ਤੋਂ ਬਾਅਦ ਇਹਨੇ ਦੁਬਾਰਾ ਅਪੀਲ ਕਰਤੀ ਸੈਸ਼ਨ ਦੇ ਸੈਸ਼ਨ ਦੇ ਅਸੀਂ ਚੌਵੀ ਚ ਫਿਰ ਜਿੱਤ ਗਏ। ਜਿੱਤਣ ਤੋਂ ਬਾਅਦ ਅਸੀਂ ਦੋ ਤਿੰਨ ਮਹੀਨੇ ਬਾਅਦ ਅਸੀਂ ਆਪਣਾ ਕੰਮ ਜਗ੍ਹਾ ਆਪਣਾ ਕ- ਕੰਧ ਕਰਨੇ ਨੂੰ ਅਸੀਂ ਕੰਮ ਸ਼ੁਰੂ ਕੀਤਾ। ਇਹਨੇ ਸਾਨੂੰ ਡੱਕਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਅਸੀਂ ਆਪਣੇ ਜੋ ਪਿੰਡ ਦੇ ਮੋਹਤਬਰ ਬੰਦੇ ਆਏ, ਉਹਨਾਂ ਨੇ ਫੈਸਲਾ ਕੀਤਾ ਤੇ ਅਸੀਂ ਥੋੜਾ ਥਾਂ ਛੱਡਿਆ ਵੀ ਇਹਨਾਂ ਨੂੰ, ਤੇ ਫਿਰ ਵੀ ਇਹਨਾਂ ਦੇ ਛੱਡਣ ਦੇ ਬਾਵਜੂਦ ਵੀ ਸਾਡੇ ਨਾਲ ਧੱਕਾ ਕਰਦੇ, ਸਾਨੂੰ ਕੰਧ ਨੇ ਕੰਮ ਨਹੀਂ ਕਰਨ ਦਿੰਦੇ ਸੀਗੇ ਤੇ
ਤੇ ਸਰ, ਕਿਹੜੀ ਕਿਹੜੀ ਕੋਰਟ ਦੇ ਵਿੱਚੋਂ ਤੁਸੀਂ ਜਿਹੜੇ ਆਪਣੇ ਕੋਰਟ ਕੇਸ ਜਿੱਤਿਆ ਜੀ?
ਅਸੀਂ ਅਹ, ਲੋਅਰ ਕੋਰਟ ਚੋਂ ਵੀ ਜਿੱਤੇ, ਸੈਸ਼ਨ ਕੋਰਟ ਚੋਂ ਵੀ ਜਿੱਤੇ।
ਤੇ ਹੁਣ ਤੁਹਾਡੀ ਕੀ ਮੰਗ ਆ ਪੁਲਿਸ ਪ੍ਰਸ਼ਾਸਨ ਦੇ ਕੋਲੋਂ?
ਸਾਨੂੰ ਜੇ ਇਹ ਸਾਨੂੰ ਇਹ ਕੰਮ ਕ- ਸਾਡਾ ਕੰਧ ਕੀਤੀ ਜਾਵੇ, ਸਾਡਾ ਇਨਸਾਫ ਸਾਨੂੰ ਮਿਲਣਾ ਚਾਹੀਦਾ ਹੈ, ਸਾ- ਸਾਡਾ ਕੰਮ ਚੱਲਣਾ ਚਾਹੀਦਾ।
ਤੇ ਤੇ ਸਰ, ਇਹ ਕਿੰਨੀ ਕੁ ਟੋਟਲ ਜ਼ਮੀਨ ਹੈਗੀ ਜਿਹੜੀ?
ਜਿਵੇਂ ਸਾਡੀ ਹੈਗੀ ਹੈ ਚਾਰ ਪੰਜ ਛੇ ਮਰਲੇ।
ਤੇ ਕਿੰਨਾ ਵੱਲੋਂ ਸਾਰੇ ਜਿਹੜੀ ਆ ਢਾਈ ਗਈ ਆ ਦੀਵਾਰ ਜਿਹੜੀ ਆ?
ਇਹ ਸ- ਸੋਨੀ ਰਾਮ ਪੁੱਤਰ ਅਰਜਨ ਤੇ ਇੱਕ ਉਹਦਾ ਲੜਕਾ ਆ ਤੇ ਕੁਝ ਹੋਰ ਇਹਨਾਂ ਨਾਲ ਅਣਸੱਤ ਬੰਦੇ ਸੀਗੇ, ਉਹਨਾਂ ਨੇ ਢਾਈ ਹੈ।
ਤੇ ਹੋਰ ਤੁਸੀਂ ਕਿਹੜੀ ਕਾਰਵਾਈ ਹੁਣ ਗਾਹਾਂ ਪੁਲਿਸ ਪ੍ਰਸ਼ਾਸਨ ਤੋਂ ਕਰਾਉਣਾ ਚਾਹੁੰਦੇ ਹੋ ਜਾਂ ਫਿਰ ਸਹਿਮਤੀ ਦੇ ਨਾਲ ਹੀ ਦੁਬਾਰਾ ਜਿਹੜੀ ਕੰਧ ਇਸ ਤਰ੍ਹਾਂ ਹੀ ਬਣਾਈ ਜਾਵੇ ਆਪਣਾ ਮਕਾਨ?
ਨਹੀਂ ਜੀ, ਸਾਨੂੰ ਇਹਨਾਂ ਨੇ ਬਹੁਤ ਪਰੇਸ਼ਾਨ ਕੀਤਾ, ਦਸ ਸਾਲ ਪਹਿਲਾਂ ਪਰੇਸ਼ਾਨ ਕੀਤਾ, ਹੁਣ ਫੇਰ ਸਾਨੂੰ ਪਰੇਸ਼ਾਨ ਕਰਦੇ, ਸਾਡਾ ਪੰਜਾਹ ਹਜ਼ਾਰ ਦਾ ਨੁਕਸਾਨ ਕਰਤਾ ਇਹਨਾਂ ਨੇ, ਤੇ ਇਹਨਾਂ ਦਾ ਇਹਨਾਂ ਦੀ ਕਾਰਵਾਈ ਹੋਣੀ ਚਾਹੀਦੀ ਜੀ।
ਹਾਂਜੀ, ਮੇਰਾ ਨਾਮ ਹਰਜਿੰਦਰਪਾਲ।
ਅਹ ਕੀ ਮਾਮਲਾ ਜਿਹੜਾ ਪਿੰਡ ਡਾਰਾ ਦੇ ਵਿੱਚ ਜਿਹੜਾ ਦੀਵਾਰ ਨੂੰ ਲੈ ਕੇ ਹੋਇਆ ਜੀ?
ਸਰ, ਦੀਵਾਰ ਹੈਗੀ ਆ, ਸਾਨੂੰ ਤਾਂ ਇਹ ਨਹੀਂ ਪਤਾ ਕਿ ਕਿੱਦਾਂ ਢਿੱਠੀ ਆ। ਇਹ ਜਦੋਂ ਮੈਂ ਆਇਆ ਸਵੇਰੇ, ਪੁਲਿਸ ਆਈ ਆ ਤਾਂ ਉਹਨਾਂ ਨੇ ਮੈਨੂੰ ਬੁਲਾ ਕੇ ਦੱਸਿਆ ਵੀ ਆਹ ਦੀਵਾਰ ਤੁਸੀਂ ਢਾਈ ਆ। ਮੈਂ ਕਿਹਾ ਸਾਨੂੰ ਨਹੀਂ ਪਤਾ, ਹੋ ਸਕਦਾ ਇਹਨਾਂ ਨੇ ਆਪ ਹੀ ਢਾਈ ਹੋਵੇ, ਇਹਨਾਂ ਦੇ ਘਰ ਦੇ ਸਾਹਮਣੇ ਆ।
ਤੇ ਉਹਨਾਂ ਵੱਲੋਂ ਕੋਰਟ 'ਚ ਕੇਸ ਜਿਹੜਾ ਜਿੱਤਣ ਦਾ ਹੀ ਦਾਅਵਾ ਕੀਤਾ ਜਾ ਰਿਹਾ, ਤੇ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਸਰ, ਉਹਦੇ ਬਾਰੇ ਇਹ ਹੈ ਕਿ ਮੇਰੇ ਡੈਡੀ ਦੇ ਨਾਲ ਉਹਨਾਂ ਦੀ ਜਿਹੜੀ ਬੈਠ ਕੇ ਗੱਲ ਹੋਈ ਆ ਜ਼ਬਾਨੀ ਕਲਾਮੀ ਕਿ ਅਸੀਂ ਤੁਹਾਡਾ ਜਿਹੜਾ ਥਾਂ ਪੂਰਾ ਕਰ ਦਿੰਦੇ ਹਾਂ ਅਤੇ ਤੁਸੀਂ ਆਪਣਾ ਕੇਸ ਵਾਪਸ ਲੈ ਲਓ। ਪਰ ਇਹਨਾਂ ਨੇ ਸਾਡਾ ਥਾਂ ਨਹੀਂ ਪੂਰਾ ਕੀਤਾ, ਬ- ਉਹਦੀ ਬਜਾਏ ਅੱਗੇ ਵੱਧ ਕੇ ਕਬਜ਼ਾ ਕਰਨਾ ਸ਼ੁਰੂ ਕਰਤਾ, ਮੇਰੇ ਦਰੱਖਤ ਵੀ ਵੱਢ ਦਿੱਤੇ ਇਹਨਾਂ ਨੇ। ਅਤੇ ਇਹ ਹਾਂਜੀ, ਪੁਲਿਸ ਤੋਂ ਤਾਂ ਅਸੀਂ ਇਹ ਇਨਸਾਫ ਚਾਹੁੰਦੇ ਹਾਂ।
ਤੇ ਪੁਲਿਸ ਪ੍ਰਸ਼ਾਸਨ ਤੋਂ ਕੀ ਕਾਰਵਾਈ ਚਾਹੁੰਦੇ ਤੁਸੀਂ?
ਅਤੇ ਦੂਸਰੇ ਬੰਨੇ ਇਹਨਾਂ ਦਾ ਜਿੱਥੇ ਜਿੱਥੇ ਵੀ ਹੈਗਾ, ਹਰੇਕ ਨਾਲ ਇਹਨਾਂ ਦਾ ਇਹ ਧੱਕਾ ਕਰਦੇ ਆ। ਇੱਕ ਵਿੱਚ ਜੋਗਿੰਦਰ ਰਾਮ ਦੇ ਪੰਜ ਮਰਲੇ ਆ, ਉਹ 'ਤੇ ਵੀ ਇਹਨਾਂ ਨੇ ਕਬਜ਼ਾ ਕੀਤਾ ਹੋਇਆ, ਹੁਣ ਮੇਰੇ ਵੱਲਾਂ ਕਬਜ਼ਾ ਕਰਨ ਆ ਰਹੇ ਆ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
subscribe ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।